ਦੋਸਤੋ, ਜੇਕਰ ਤੁਸੀਂ ਵੀ UPI ਦੇ ਰਾਹੀਂ ਪੇਮੈਂਟ ਕਰਦੇ ਹੋ ਜਾਂ ਫਿਰ ਅਦਾਇਗੀ ਪ੍ਰਾਪਤ ਕਰਦੇ ਹੋ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ਼। ਅੱਜ ਕੱਲ੍ਹ UPI ਦੇ ਰਾਹੀਂ ਅਦਾਇਗੀ ਕਰਨਾ ਜਾਂ ਅਦਾਇਗੀ ਪ੍ਰਾਪਤ ਕਰਨ ਦਾ ਰੁਝਾਨ ਬਹੁਤ ਵੱਧ ਰਿਹਾ ਹੈ। ਲੱਖਾਂ ਲੋਕ ਰੋਜ਼ਾਨਾ UPI payment ਦੀ ਵਰਤੋਂ ਕਰਦੇ ਆ। ਹੁਣ ਇਸ ਪੇਮੈਂਟ ਦੀ ਵਰਤੋਂ ਕਰਨ ਦੇ ਮਾਧਿਅਮ ਦੇ ਵਿੱਚ ਵੱਡੀਆਂ ਅਦਾਇਗੀਆਂ ਕਰਨ ਦੀ ਵੱਧਦੀ ਹੋਈ ਮੰਗ ਨੂੰ ਦੇਖ ਕੇ ਸਰਕਾਰ ਦੇ ਵੱਲੋਂ National Payment Corporation of India ਦੇ ਵੱਲੋਂ ਕੁਝ ਬਦਲਾਅ ਕੀਤੇ ਆ। ਹੁਣ ਵਿਸਤਾਰਪੂਰਵਕ ਜਾਣਕਾਰੀ ਲੈਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਲਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਪੋਸਟਾਂ baijipunjabi.in website ਦੇ ਉੱਪਰ ਵੀ ਦੇਖ ਸਕਦੇ ਹੋ। ਵੱਡੀ ਅਦਾਇਗੀਆਂ ਦੀ ਵੱਧਦੀ ਹੋਈ ਮੰਗ ਨੂੰ ਦੇਖਦੇ ਹੋਏ ਸਰਕਾਰ ਦੇ ਵੱਲੋਂ ਕਈ ਕੈਟਾਗਰੀਆਂ ਦੇ ਵਿੱਚ UPI payment ਕਰਨ ਦੀ ਲਿਮਟ ਵਧਾ ਦਿੱਤੀ ਗਈ ਹੈ। ਹੁਣ ਇਹ ਕਈ ਕੈਟਾਗਰੀਆਂ ਦੇ ਵਿੱਚ ਲਿਮਟ 10 ਲੱਖ ਰੁਪਏ ਰੋਜ਼ਾਨਾ ਤੱਕ ਦੀ ਵੀ ਹੋ ਚੁੱਕੀ ਹੈ। 5 ਲੱਖ ਰੁਪਏ ਇੱਕ ਟ੍ਰਾਂਜੈਕਸ਼ਨ ਤੱਕ ਦੀ ਲਿਮਟ ਵੀ ਹੋ ਚੁੱਕੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਸਮਝ ਲੈਂਦੇ ਹਾਂ ਕਿ ਇਸ ਦਾ ਫਾਇਦਾ ਕਿਸ ਨੂੰ ਹੋਣ ਜਾ ਰਿਹਾ ਹੈ। UPI payment ਨੂੰ ਦੋ ਕੈਟਾਗਰੀਆਂ ਦੇ ਵਿੱਚ ਜੇਕਰ ਆਪਾਂ ਰੱਖ ਲਈਏ, ਇੱਕ ਪਰਸਨ ਟੂ ਪਰਸਨ ਕੈਟਾਗਰੀ, ਇੱਕ ਪਰਸਨ ਟੂ ਮਰਚੈਂਟ ਕੈਟਾਗਰੀ। ਮਤਲਬ ਕਿ ਪਰਸਨ ਟੂ ਮਰਚੈਂਟ ਕੈਟਾਗਰੀ ਉਹ ਹੈ ਜਿਸ ਦੇ ਵਿੱਚ ਅਸੀਂ ਵਪਾਰੀ ਨੂੰ, ਕਿਸੇ ਨੂੰ ਜਾਂ ਕਿਸੇ ਕੰਪਨੀ ਨੂੰ ਅਦਾਇਗੀ ਕਰਨੀ ਹੁੰਦੀ ਹੈ। ਕਿਸੇ ਵਿਅਕਤੀ ਨੇ ਕਿਸੇ ਕੰਪਨੀ ਨੂੰ ਜਾਂ ਫਿਰ ਕਿਸੇ ਵਪਾਰੀ ਨੂੰ ਅਦਾਇਗੀ ਕਰਨੀ ਹੁੰਦੀ ਹੈ, ਉਸ ਕੈਟਾਗਰੀ ਨੂੰ ਪਰਸਨ ਟੂ ਮਰਚੈਂਟ ਕੈਟਾਗਰੀ ਕਿਹਾ ਜਾਂਦਾ ਹੈ। ਸੋ ਪਰਸਨ ਟੂ ਮਰਚੈਂਟ ਕੈਟਾਗਰੀ ਦੇ ਵਿੱਚ ਹੁਣ ਟ੍ਰਾਂਜੈਕਸ਼ਨ ਦੀ ਲਿਮਟ 5 ਲੱਖ ਰੁਪਏ ਤੱਕ ਦੀ ਕਰ ਦਿੱਤੀ ਗਈ ਹੈ ਅਤੇ ਕਈ ਕੈਟਾਗਰੀਆਂ ਦੇ ਵਿੱਚ ਡੇਲੀ ਲਿਮਟ 10 ਲੱਖ ਰੁਪਏ ਅਦਾਇਗੀ ਕਰਨ ਤੱਕ ਦੀ ਤੁਹਾਨੂੰ ਇਜਾਜ਼ਤ ਹੋਵੇਗੀ। ਹੁਣ ਕਿੱਥੇ-ਕਿੱਥੇ ਇਸ ਦਾ ਫਾਇਦਾ ਹੋਣ ਜਾ ਰਿਹਾ ਹੈ? ਹੁਣ ਇਹ ਵਧੀ ਹੋਈ ਜਿਹੜੀ ਲਿਮਟ ਹੈਗੀ ਹੈ 10 ਲੱਖ ਰੁਪਏ ਤੱਕ ਰੋਜ਼ਾਨਾ ਦੀ ਅਤੇ 5 ਲੱਖ ਰੁਪਏ ਇੱਕ ਟ੍ਰਾਂਜੈਕਸ਼ਨ ਦੀ ਜੋ ਲਿਮਟ ਹੈਗੀ ਹੈ, ਇਹ ਨਿਯਮ ਤੁਸੀਂ ਬੀਮੇ ਦੇ ਲਈ ਇਸਤੇਮਾਲ ਕਰ ਸਕਦੇ ਹੋ, ਕੈਪੀਟਲ ਮਾਰਕੀਟ ਦੇ ਵਿੱਚ ਲੋਨ ਦੀਆਂ ਕਿਸ਼ਤਾਂ ਭਰਨ ਦੇ ਲਈ, ਟਰੈਵਲ ਕੈਟਾਗਰੀ ਆਦਿ ਦੇ ਵਿੱਚ ਤੁਸੀਂ ਕਰ ਸਕਦੇ ਹੋ। ਇੱਕ ਟ੍ਰਾਂਜੈਕਸ਼ਨ 5 ਲੱਖ ਰੁਪਏ ਤੱਕ ਦੀ ਕਰ ਸਕਦੇ ਹੋ ਅਤੇ ਕਈ ਕੈਟਾਗਰੀਆਂ ਦੇ ਵਿੱਚ ਲਿਮਟ 10 ਲੱਖ ਰੁਪਏ ਰੋਜ਼ਾਨਾ ਤੱਕ ਵੀ ਹੈ ਅਤੇ ਕਈ ਕੈਟਾਗਰੀਆਂ ਦੇ ਵਿੱਚ ਲਿਮਟ ਇਹ 6 ਲੱਖ ਵੀ ਹੈਗੀ। ਵੱਖ-ਵੱਖ ਤਰ੍ਹਾਂ ਦੀਆਂ ਕੈਟਾਗਰੀਆਂ ਬਣਾਈਆਂ ਹੋਈਆਂ। ਹੁਣ ਆਪਾਂ ਸੌਖੇ ਸ਼ਬਦਾਂ ਵਿੱਚ ਸਮਝ ਲਈਏ ਜੇਕਰ, ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕਿਸੇ ਵਪਾਰੀ ਨੂੰ ਜਾਂ ਕਿਸੇ ਕੰਪਨੀ ਨੂੰ ਪੇਮੈਂਟ ਕਰਨੀ ਹੈ, ਫਿਰ ਤੁਸੀਂ ਇੱਕ ਵਾਰੀ 'ਚ ਪੇਮੈਂਟ 5 ਲੱਖ ਰੁਪਏ ਤੱਕ ਦੀ ਵੀ ਕਰ ਸਕਦੇ ਹੋ ਅਤੇ ਤੁਹਾਨੂੰ ਜੋ ਇੱਕ ਦਿਨ ਦੀ ਲਿਮਟ ਹੈ ਉਹ 10 ਲੱਖ ਰੁਪਏ ਤੱਕ ਦੀ ਕਰਨ ਦੀ ਵੀ ਇਜਾਜ਼ਤ ਹੁਣ ਮਿਲ ਚੁੱਕੀ ਹੈ। ਪਹਿਲਾਂ ਇਹਨਾਂ ਦੀ ਲਿਮਟ ਘੱਟ ਹੁੰਦੀ ਸੀ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਇਸ ਦਾ ਆਮ ਵਿਅਕਤੀ ਨੂੰ ਕੀ ਫਾਇਦਾ ਹੋਣ ਜਾ ਰਿਹਾ। ਆਮ ਵਿਅਕਤੀ ਨੂੰ ਇਸ ਦਾ ਫਾਇਦਾ ਇਹ ਹੋਵੇਗਾ ਕਿ ਆਮ ਵਿਅਕਤੀ ਦੇ ਵੱਲੋਂ ਜਦੋਂ ਕਿਸੇ ਵਪਾਰੀ ਨੂੰ ਪੇਮੈਂਟ ਕਰਨੀ ਹੈ ਤਾਂ ਉਸ ਵਕਤ ਉਸ ਨੂੰ ਵਧੀ ਹੋਈ ਲਿਮਟ ਦੇ ਕਰਕੇ ਹੁਣ UPI ਦੇ ਰਾਹੀਂ ਆਪਣੇ ਮੋਬਾਈਲ ਤੋਂ ਹੀ ਪੇਮੈਂਟ ਕਰ ਸਕੇਗਾ। ਉਸ ਨੂੰ ਵਪਾਰੀ ਨੂੰ ਚੈੱਕ ਦੇਣ ਦੀ ਜ਼ਰੂਰਤ ਨਹੀਂ ਹੋਵੇਗੀ, ਬੈਂਕ ਦੇ ਵਿੱਚ ਜਾ ਕੇ ਕੈਸ਼ ਕਢਵਾ ਕੇ ਲਿਆਉਣ ਦੀ ਜ਼ਰੂਰਤ ਨਹੀਂ ਹੋਵੇਗੀ। ਸੋ ਇਹ ਤੁਹਾਨੂੰ ਹੁਣ ਬਹੁਤ ਸੁਖਾਲਾ ਵੱਡੀ ਪੇਮੈਂਟ ਕਰਨ ਦੇ ਲਈ ਇਹ ਮਾਧਿਅਮ ਤੁਹਾਨੂੰ ਪ੍ਰਾਪਤ ਹੋ ਚੁੱਕਾ ਹੈ। ਖਾਸ ਕਰਕੇ ਹੁਣ ਕਿਉਂਕਿ ਨਵਰਾਤਿਆਂ ਦਾ ਅੱਗੇ ਸੀਜ਼ਨ ਆਉਣ ਵਾਲਾ ਹੈ, ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਹੈਗਾ, ਤਾਂ ਫਿਰ ਜੇਕਰ ਤੁਸੀਂ ਜੁਐਲਰੀ ਖਰੀਦਣੀ ਹੈਗੀ ਤਾਂ ਜੁਐਲਰੀ ਦੇ ਵਿੱਚ ਹੁਣ ਤੁਹਾਨੂੰ ਪ੍ਰਤੀ ਦਿਨ 6 ਲੱਖ ਰੁਪਏ ਤੱਕ ਦੀ ਲਿਮਟ ਪ੍ਰਾਪਤ ਹੋ ਚੁੱਕੀ ਹੈ ਅਤੇ ਜੁਐਲਰੀ ਖਰੀਦਣ ਦੇ ਲਈ ਤੁਸੀਂ ਇੱਕ ਵਾਰੀ ਹੁਣ 2 ਲੱਖ ਰੁਪਏ ਤੱਕ ਦੀ ਵਪਾਰੀ ਨੂੰ ਪੇਮੈਂਟ ਸਿੱਧੇ ਰੂਪ ਦੇ ਵਿੱਚ ਕਰ ਸਕਦੇ ਹੋ।
ਹੁਣ ਇਸ ਦੇ ਵਿੱਚ ਪਹਿਲਾਂ ਆਪਾਂ ਪਰਸਨ ਟੂ ਪਰਸਨ ਵਾਲੀ ਕੈਟਾਗਰੀ ਦੇ ਉੱਪਰ ਗੱਲ ਕੀਤੀ ਸੀ ਕਿ ਇੱਕ ਵਿਅਕਤੀ ਤੋਂ ਜਦੋਂ ਦੂਸਰੇ ਵਿਅਕਤੀ ਨੂੰ ਪੇਮੈਂਟ ਭੇਜਣੀ ਹੈ ਤਾਂ ਉਸ ਦੇ ਵਿੱਚ ਕੋਈ ਬਦਲਾਅ ਨਹੀਂ ਹੈ। ਉਹ ਪੇਮੈਂਟ ਕਰਨ ਦੀ ਲਿਮਟ ਪਹਿਲਾਂ ਵਾਲੀ ਹੀ ਹੈ, 1 ਲੱਖ ਰੁਪਏ ਤੱਕ ਦੀ ਤੁਸੀਂ ਰੋਜ਼ਾਨਾ ਦੀ ਪੇਮੈਂਟ ਤੁਸੀਂ ਕਿਸੇ ਵਿਅਕਤੀ ਨੂੰ ਕਰ ਸਕਦੇ ਹੋ, ਉਸ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਗਿਆ ਹੈ। ਸੋ ਦੋਸਤੋ, ਇਹ ਨਵਾਂ ਬਦਲਾਅ ਜੇਕਰ ਤੁਸੀਂ ਵੱਡੀਆਂ ਅਦਾਇਗੀਆਂ ਕਰਦੇ ਹੋ ਜਾਂ ਫਿਰ ਵੱਡੀਆਂ ਅਦਾਇਗੀਆਂ ਪ੍ਰਾਪਤ ਕਰਦੇ ਹੋ ਤਾਂ ਫਿਰ ਤੁਹਾਡੇ ਲਈ ਬਹੁਤ ਹੀ ਲਾਹੇਵੰਦ ਹੋਣ ਜਾ ਰਿਹਾ ਹੈ। ਤਾਂ ਫਿਰ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।